ਇਹ ਤਸਵੀਰਾਂ ਹਨ ਜੀ ਉਸ ਵਾਰਦਾਤ ਦੀਆਂ ਜਿੱਥੇ ਅੱਜ ਇੱਕ ਨੌਜਵਾਨ ਦੀ ਸਿਰ ਵਿੱਚ ਗੋਲੀ ਵੱਜਣ ਨਾਲ ਮੌਤ ਹੋ ਗਈ। ਤੇ ਸਾਰੀਆਂ ਤਸਵੀਰਾਂ ਮੌਕੇ ਦੀਆਂ। ਇਹ ਜਿਹੜੀ ਤਸਵੀਰ ਦੇਖ ਰਹੇ ਆ, ਇਹ ਉਹ ਗੱਡੀ ਸੀਗੀ, ਇਹਦੇ ਵਿੱਚ ਗੋਲੀ ਵੱਜੀ ਹੈ ਤੇ ਨੌਜਵਾਨ ਜਿਹੜਾ ਅੰਦਰ ਬੈਠਾ ਸੀਗਾ ਉਹਦੇ ਸਿਰ ਵਿੱਚ ਗੋਲੀ ਵੱਜੀ ਹੈ ਤੇ ਮੌਕੇ ਹੀ ਜਿਹਦੀ ਮੌਤ ਹੋ ਗਈ। ਤੇ ਗੱਡੀ ਦੀ ਜਾਂਚ ਪੁਲਿਸ ਲੱਗੀ ਹੋਈ ਹੈ ਜਾਂਚ ਦੇ ਵਿੱਚ, ਤੇ ਉਸ ਗੱਡੀ ਦੇ ਵਿੱਚ ਕੀ ਕੀ ਮਿਲਿਆ ਇਹ ਵੀ ਤੁਹਾਨੂੰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਇਹ ਸਾਰੀਆਂ ਤਸਵੀਰਾਂ ਮੌਕੇ ਦੇ, ਗੱਡੀ ਦੇ ਵਿੱਚ ਇੱਕ ਗੜਾਸੀ, ਕਾਗਜ਼ ਪੱਤਰ ਤੇ ਹੋਰ ਗੋਲੀਆਂ ਦੇ ਖੋਲ, ਤੇ ਪੁਲਿਸ ਜਾਂਚ ਵਿੱਚ ਲੱਗੀ ਹੋਈ ਹੈ ਕਿ ਇਹ ਨੌਜਵਾਨ ਕਿੱਥੋਂ ਤੇ ਕਿਸ ਕੰਮ ਆਏ ਸੀ, ਕਿਉਂਕਿ ਇਹ ਸਾਰੀਆਂ ਤਸਵੀਰਾਂ ਦੇਖੋਗੇ ਪੁਲਿਸ ਹਥਿਆਰ ਲੱਭਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਤੇ ਖੇਤਾਂ ਵਿੱਚ ਵੀ ਪੁਲਿਸ ਜਾਂਚ ਕਰ ਰਹੀ ਹੈ। ਤਸਵੀਰਾਂ ਉਸ ਗੱਡੀ ਦੀਆਂ ਜਿਹੜੀ ਗੱਡੀ ਦੇ ਵਿੱਚ ਉਹ ਨੌਜਵਾਨ ਬੈਠੇ ਸਨ, ਤੇ ਪੁਲਿਸ ਦੇ ਦੱਸਣ ਮੁਤਾਬਕ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਗੱਡੀ ਵਿੱਚ ਬੈਠੇ ਨੌਜਵਾਨਾਂ ਤੇ ਗੋਲੀ ਚਲਾ ਦਿੱਤੀ। ਤੇ ਪੁਲਿਸ ਹਰ ਪਹਿਲੂ ਤੇ ਜਾਂਚ ਕਰ ਰਹੀ ਹੈ ਕਿਉਂਕਿ ਅ, ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਜਿਹੜਾ ਆ ਉਹ ਪੁਲਿਸ ਉਹਦੇ ਤੋਂ ਵੀ ਪੁੱਛਗਿੱਛ ਕਰ ਰਹੀ ਹੈ। ਤੇ ਉਹ ਗੱਡੀ ਦੀਆਂ ਤਸਵੀਰਾਂ ਹਨ ਜਿਸ ਵਿੱਚ ਨੌਜਵਾਨ ਬੈਠੇ ਸਨ, ਹਰਿਆਣਾ ਨੰਬਰ ਗੱਡੀ ਸੀ ਤੇ ਮਾਮਾ ਭਾਣਜਾ ਦੱਸੇ ਜਾ ਰਹੇ ਹੈ। ਤੇ ਪੁਲਿਸ ਜਿਹੜੀ ਹਲੇ ਜਿੰਨੀ ਕੁ ਪੁਲਿਸ ਨੇ ਜਾਣਕਾਰੀ ਦਿੱਤੀ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਪੁਲਿਸ ਨੇ ਕਿਹੜੀ ਜਾਣਕਾਰੀ ਦਿੱਤੀ। ਹਲੇ ਇਹ ਉਹ ਨੌਜਵਾਨ ਹੈ ਜਿਹੜਾ ਉਹਦੇ ਨਾਲ ਸੀਗਾ। ਤੇ ਇਹ ਤਸਵੀਰਾਂ ਹਨ ਕਿਉਂਕਿ ਅੱਜ ਇੱਕ ਵਾਰ ਫੇਰ ਦਹਿਲ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ ਬਲਾਚੌਰ 'ਚ, ਕਿਉਂਕਿ ਕੁਛ ਦਿਨ ਪਹਿਲਾਂ ਵੀ ਦਿਨ ਦਿਹਾੜੇ ਲੁੱਟ ਹੋਈ ਹੈ, ਫਿਰ ਲੁੱਟ ਹੋਈ ਹੈ ਤੇ ਅੱਜ ਜਿਹੜੀ ਹੈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਹਰਿਆਣਾ ਨੰਬਰ ਗੱਡੀ ਹੈ ਤੇ ਪੁਲਿਸ।
ਦੋ ਬੰਦੇ ਕਾਰ ਸਵਾਰ ਸੀਗੇ, ਉਹ ਇਸ ਏਰੀਏ ਦੇ ਵਿੱਚ ਆਉਂਦੇ ਹੈ ਤਾਂ ਮੋਟਰਸਾਈਕਲ ਇਵੇਂ ਜਾਪਦਾ ਕਿ ਮੋਟਰਸਾਈਕਲ ਅ, ਸਵਾਰ ਦੋ ਬੰਦੇ ਸੀਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਉੱਪਰ ਗੋਲੀ ਲੱਗਣ ਦੇ ਨਾਲ ਉਹਦੀ ਡੈਥ ਹੋਈ ਹੈ। ਸੈਕਿੰਡ ਜਿਹੜਾ ਬੰਦਾ ਹੈ ਉਹ ਅ, ਸਾਡੇ ਕੋਲ ਆ, ਉਹਦੀ ਸਟੇਟਮੈਂਟ ਲੈਂਦੇ ਆ। ਐਫ ਆਈ ਆਰ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਪਾਂ ਅ, ਆਰੰਭ ਕਰਦੇ ਹਾਂ।
ਰੰਜਿਸ਼ ਪਤਾ ਲੱਗਿਆ ਸਰ ਕੀ ਮਾਰਾ ਜੀ?
ਹਲੇ ਇਨੀਸ਼ੀਅਲ ਸਟੇਜਿਸ ਹੈ। ਇਨੀਸ਼ੀਅਲ ਸਟੇਜਿਸ ਦੇ ਵਿੱਚ ਪਹਿਲਾਂ ਆਪਾਂ ਮੌਕੇ ਦੇ ਉੱਪਰ ਪੁੱਜੇ ਹਾਂ, ਪਤਾ ਲੱਗਿਆ ਕਿ ਇੱਕ ਬੰਦੇ ਦੀ ਡੈਥ ਹੋਈ ਹੈ। ਜਿਹੜਾ ਸੈਕਿੰਡ ਬੰਦਾ ਹੈ ਉਹਦੀ ਸਟੇਟਮੈਂਟ ਲੈਂਦੇ ਆ, ਆਪਾਂ ਉਹਦੇ ਕੋਲ ਪੁੱਛਗਿੱਛ ਕਰਦੇ ਹਾਂ ਕਿ ਇਹ ਇਨਸੀਡੈਂਸ ਕੀ ਸੀਗਾ ਤੇ ਕਿਸ ਤਰੀਕੇ ਨਾਲ ਹੋਇਆ।
ਮਿਲਦੇ ਮਿਲਦੇ
ਸਰ, ਕਿਹੜੇ ਪਿੰਡ ਜਾਂ
ਬੰਦਾ ਕਿੱਥੋਂ ਦਾ ਸੀ ਸਰ, ਕੋਈ
ਕਿੱਥੇ
ਸ਼ਹਿਰ ਨਾਲ ਸੰਬੰਧ ਰੱਖਦੇ ਜੀ?
ਪਤਾ ਜੀ?
ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ ਹੋ?
ਇਨੀਸ਼ੀਅਲੀ ਤੇ ਇਹ ਪਤਾ ਲੱਗਿਆ ਹੈ ਕਿ ਇਹ ਕਰਨਾਲ ਦੇ ਆਸ-ਪਾਸ ਦੇ ਬੰਦੇ ਸੀਗੇ। ਇਸ ਏਰੀਏ 'ਚ ਕਿਸ ਕੰਮ ਕਰਕੇ ਆਏ ਸੀਗੇ, ਕੀ ਕਰ ਰਹੇ ਸੀਗੇ, ਇਹ ਤਫਤੀਸ਼ ਦਾ ਵਿਸ਼ਾ ਹੈ। ਆਪਾਂ ਸਟੇਟਮੈਂਟ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਰੰਭ ਕਰ।
ਸਰ, ਆਪਸ 'ਚ ਰਿਸ਼ਤਾ ਕੀ ਇਹਨਾਂ ਦਾ ਜੀ?
ਫਿਲਹਾਲ ਇਨੀਸ਼ੀਅਲੀ ਦੱਸਿਆ ਕਿ ਮਾਮਾ ਭਾਂਜੇ ਸੀਗੇ।
ਜੀ।
ਹੁਣ ਜਾ ਕੇ ਆਪਾਂ ਉਹਦੇ ਨਾਲ ਉਹਦੀ ਸਟੇਟਮੈਂਟ ਲੈਂਦੇ ਹਾਂ, ਫਿਰ ਜਿਹੜੀ ਹੈਗੀ ਪੂਰੀ ਚੀਜ਼ਾਂ ਕਲੀਅਰ ਹੋਣਗੀਆਂ। ਐਫ ਆਈ ਆਰ ਆਰੰਭ ਕਰਦੇ ਹਾਂ। ਐਫ ਆਈ ਆਰ ਦੇ ਵਿੱਚ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਅ, ਜਲਦ ਤੋਂ ਜਲਦ ਜਿਹੜੀ ਹੈ ਸ਼ੇਅਰ ਕੀਤੀ ਜਾਏਗੀ।
ਸਰ, ਕੋਈ ਪੋਸਟਰ ਵੀ ਮਿਲਿਆ ਜੀ? ਕਿਉਂਕਿ ਪਹਿਲਾਂ ਸੁਣਿਆ ਸੀਗਾ ਜੀ, ਅਸੀਂ ਆਏ ਕਿ ਪੋਸਟਰ ਦਾ।
ਕੋਈ ਬੀਰੋ ਵਾਲੇ ਦੇ ਨਾਂ ਦਾ ਕੋਈ?
ਇੱਕ ਬੰਦਾ ਬੰਦਾ
ਹਾਂ, ਇੱਕ ਪੋਸਟਰ ਜ਼ਰੂਰ ਮਿਲਿਆ, ਉਹਦੀ ਵੈਰੀਫਿਕੇਸ਼ਨ ਵੀ ਚੱਲ ਰਹੀ ਹੈ। ਜਿਹੜਾ ਬੰਦਾ ਨਾਲ ਸੀਗਾ, ਜਿਹੜਾ ਬੰਦਾ ਕੋ ਡਰਾਈਵਰ ਸੀਗਾ, ਉਹਦੇ ਕੋਲੋਂ ਆਪਾਂ ਉਹਦੀ ਸਟੇਟਮੈਂਟ ਲੈਂਦੇ ਹਾਂ। ਉਹਦੇ ਕੋਲ ਫਰਦਰ ਜਿਹੜੀ ਹੈਗੀ ਪੂਰੀ ਡਿਟੇਲ ਦੇ ਵਿੱਚ ਕੀ ਸੀਗਾ ਉਹ ਪਤਾ ਕਰ।
ਸਰ
ਸਰ, ਇੱਕ ਜਿਵੇਂ ਗੋਲੀ ਚੱਲੀ ਹੈ, ਉਹ ਇਹ ਸ਼ੀਸ਼ਾ ਜਿਹੜਾ ਉਹ ਅੰਦਰੋਂ ਬਾਹਰ ਨੂੰ ਆਇਆ, ਉਹਦੇ ਬਾਰੇ ਕੋਈ ਹੋ ਰਹੀ ਹੈ ਕੋਈ ਜੱਜਮੈਂਟ ਜੀ?
ਦੇਖੋ, ਇਹ ਇਹ ਤਫਤੀਸ਼ ਦਾ ਵਿਸ਼ਾ ਜੀ। ਪਤਾ ਲੱਗਿਆ, ਐਫ ਆਈ ਆਰ ਦਰਜ ਕਰਦੇ ਹਾਂ, ਸਟੇਟਮੈਂਟ ਲੈਂਦੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਏਰੀਆ ਦੇ ਵਿੱਚ ਹੈਗੀਆਂ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਬਾਕੀ ਸਾਰੀਆਂ ਟੈਕਨੀਕਲ ਜਾਂ ਹਿਊਮਨ ਇੰਟੈਲੀਜੈਂਸ ਨਾਲ ਜਿਸ ਤਰ੍ਹਾਂ ਦੀ ਹੋਏਗੀ, ਇਹ ਕ੍ਰਿਮੀਨਲ ਟ੍ਰੇਸ ਕਰਦੇ
ਸਰ,
ਸਰ ਇੱਕ ਕਲਾਸ
ਹਾਂ।
ਮ੍ਰਿਤਕ ਨਾਮ
ਸਰ, ਰੌਂਦ
ਹੋਰ ਵੀ ਬਰਾਮਦ
ਕੀ ਹੈ ਸਰ?
ਕਿੰਨੇ ਕੁ ਚੱਲੇ ਜੀ?
ਹੋਰ ਬਰਾਮਦ ਵਗੈਰਾ?
ਬਿਲਕੁਲ ਜੀ, ਖੋਲ ਵੀ ਬਰਾਮਦ ਹੋਇਆ। ਸਾਡੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਉਹ ਆਲਰੇਡੀ ਇਨ ਪਲੇਸ ਹੈ। ਫੋਰੈਂਸਿਕ ਟੀਮ ਆਪਣੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਉਹ ਸਾਰੇ ਐਵੀਡੈਂਸ ਜਿਹੜੀ ਹੈਗੀ ਉਹ ਕਲੈਕਟ ਕਰ।
ਮ੍ਰਿਤਕ ਨਾਮ ਕੀ ਹੈ, ਪਤਾ ਲੱਗਿਆ ਸਰ?
ਆਪਾਂ ਇਨੀਸ਼ੀਅਲ ਸਟੇਜਿਸ ਦੇ ਉੱਪਰ ਆਪਾਂ ਫਰਦਰ ਕਰ ਰਹੇ ਹਾਂ, ਤੁਹਾਨੂੰ ਸ਼ਾਰਟਲੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ।
ਜੀ, ਸ਼ੁਕਰੀਆ ਸਰ, ਠੀਕ ਹੈ ਜੀ।
ਰਾਈਟ, ਠੀਕ ਹੈ ਸਰ।